ਹਾਂਜੀ ਅਕਾਲ ਜੀ ਅੱਜ ਕਾਲਕਤ ਸਾਬ ਤੇ ਮੰਗ ਪੱਤਰ ਦੇਣ ਆਏ ਜੀ ਕੀ ਮੰਗਿਆ ਹੈ ਤੇ ਕੀ ਚਾਹਤ ਹੈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਅੱਜ ਸਿੱਖ ਜੂਤ ਪੌਰ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਜੀ ਜੀ ਜਾਣਦੇ ਹਾਂ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪੋਵਿੰਡ ਸਾਹਿਬ ਵਿਖੇ ਜਿਹੜਾ ਸਾਲਾਨਾ ਜੋੜ ਮੇਲਾ ਹੁੰਦਾ ਉਹਦੇ ਵਿੱਚ ਜਿਹੜੀ ਉਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਹੈ ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਨਵਿੰਦਰ ਸਿੰਘ ਹੈ ਉਦੇ ਵੱਲੋਂ ਸੰਤ ਕ੍ਰਿਜਰਨ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਥੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀ ਜਿਵੇਂ ਹਰ ਜਗ੍ਹਾ ਤੇ ਸੰਤਾਂ ਦੀ ਤਸਵੀਰ ਲੱਗੀ ਹੁੰਦੀ ਆ ਨਾਲ ਬੰਦੀ ਸਿੰਘਾਂ ਦੀ ਤਸਵੀਰ ਲੱਗੀ ਹੋਈ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦਿਆਂ ਹੋਇਆਂ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਸੱਤੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹੈਰਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ ਉਹਦਾ ਪ੍ਰਦਾਨ ਹੋਵੇ ਇੱਕ ਸਿੱਖ ਪ੍ਰਦਾਨ ਹੋਵੇ ਤੇ ਉਹਦੇ ਵੱਲੋਂ ਏਦਾਂ ਦਾ ਹੋਛਾ ਕੰਮ ਕੀਤਾ ਜਾਵੇ ਸੋ ਸਾਰੇ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਤ ਜੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜੈਦਰ ਸ਼੍ਰੀ ਅਕਾਲਤਖ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲਤਖ ਸਾਹਿਬ ਵਿਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਨਾਲ ਤੇ ਬਣਦੀ ਆ ਉਹ ਅਕਾਲਤਖ ਸਾਹਿਬ ਜੈਦਰ ਸਾਹਿਬ ਚੰਗਦਰ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਉੱਤੇ ਆਵਾਜ਼ ਰੰਦੀ ਆ ਜਿਹੜੀ ਗੁਰਮਤ ਤੋਂ ਹੀਣੀ ਆ ਜਿਨ੍ਹਾਂ ਨੂੰ ਗੁਰਮਤ ਬਾਰੇ ਕੁਝ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ੀਸ਼ਾ ਸਦਕਾਰ ਨਹੀਂ ਕਰਦੇ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ શ્રી ਜਗ ਅਕਾਲਤਖਸਬ ਨੂੰ ਅਜੈਦਰ ਸਾਹਿਬ ਨੂੰ ਮੰਗਤ ਦੇਣਾ ਹੈ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰਨ ਨਾਲ ਤੇ ਜਿਹੜਾ ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਰੱਖੀ ਜਾ ਰਹੀ ਸੀ ਇਸ ਲਈ ਮਨਾ ਕੀਤਾ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਦੇ ਉੱਤੇ ਪਈ ਆ ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ ਉਹ ਸ਼੍ਰੀਮਨ ਕੀ ਕਹਿ ਰਿਹਾ ਆ ਆਪਾਂ ਸੁਣ ਸਕਦੇ ਹਾਂ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਲਾਓ ਇੱਥੋਂ ਸੋ ਉੱਥੇ ਬੰਦੀ ਸਿੱਗਰ ਤੁਸੀਂ ਨਾ ਲੱਗੀਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਲੁਵਾਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਵੀ ਜੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸਟੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ